ਥਾਣਾ ਲੋਪੋਕੇ ਦੇ ਅਧੀਨ ਆਉਂਦੇ ਪਿੰਡ ਠੱਠੇ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ ਗੋਲੀਆਂ ਚੱਲਣ ਦਾ ਇੱਕ ਗੰਭੀਰ ਮਾਮਲਾ ਸਾਹਮਣੇ ਆਇਆ ਹੈ। ਘਟਨਾ ਦੌਰਾਨ ਇੱਕ ਧਿਰ ਦੇ ਵੱਲੋਂ ਦੂਜੀ ਧਿਰ ਤੇ ਗੋਲੀਆਂ ਚਲਾਈਆਂ ਗਈਆਂ ਨੇ। ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਹੈ। ਇਸ ਹਮਲੇ ਦੇ ਵਿੱਚ ਇੱਕ ਇੱਕੀ ਸਾਲਾ ਨੌਜਵਾਨ ਜਸਕਰਨ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ, ਜਦਕਿ ਉਸ ਦੇ ਪਿਤਾ ਨੂੰ ਵੀ ਗੋਲੀਆਂ ਤੇ ਦਾਤਰ ਮਾਰੇ ਗਏ ਨੇ, ਜਿਨ੍ਹਾਂ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈ ਕਿ ਉਹਨਾਂ ਦਾ ਪਰਿਵਾਰ ਪਿੰਡ ਵਿੱਚ ਕਾਫੀ ਸਮੇਂ ਤੋਂ ਜ਼ਮੀਨੀ ਵਿਵਾਦ ਦਾ ਸਾਹਮਣਾ ਕਰ ਰਿਹਾ ਸੀ। ਪਿੰਡ ਦੇ ਕੁਝ ਮੋਹਤਵਾਰਾਂ ਨੇ ਇਸ ਮਾਮਲੇ ਨੂੰ ਨਿਪਟਾਉਣ ਦੇ ਲਈ ਰਾਜੀਨਾਮਾ ਕਰਾਉਣ ਦਾ ਭਰੋਸਾ ਦਿੱਤਾ ਸੀ। ਅੱਜ ਸਵੇਰੇ ਜਸਕਰਨ ਸਿੰਘ ਮੋਹਤਵਾਰਾਂ ਨੂੰ ਘਰ ਛੱਡ ਕੇ ਵਾਪਸ ਆਪਣੀ ਜ਼ਮੀਨ ਤੇ ਗਿਆ ਸੀ, ਜਿੱਥੇ ਪਹਿਲਾਂ ਤੋਂ ਹੀ ਘਾਤ ਲਗਾ ਕੇ ਬੈਠੇ ਕੁਝ ਲੋਕਾਂ ਨੇ ਉਸ ਤੇ ਅਚਾਨਕ ਹੀ ਹਮਲਾ ਕਰ ਦਿੱਤਾ। ਪਰਿਵਾਰਕ ਮੈਂਬਰਾਂ ਅਨੁਸਾਰ ਉਸ ਦੀ ਛਾਤੀ ਵਿੱਚ ਗੋਲੀ ਲੱਗੀ ਤੇ ਦਾਤਰਾਂ ਨਾਲ ਉਸ ਤੇ ਵਾਰ ਵੀ ਕੀਤੇ ਗਏ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ, ਜਿਸ ਨਾਲ ਘਰ ਵਿੱਚ ਹੁਣ ਸੋਗ ਦਾ ਮਾਹੌਲ ਬਣ ਗਿਆ ਹੈ। ਇਸ ਸਬੰਧ ਵਿੱਚ ਪੁਲਿਸ ਅਧਿਕਾਰੀ ਸਤਪਾਲ ਸਿੰਘ ਨੇ ਜਾਣਕਾਰੀ ਸਾਂਝੀ ਕੀਤੀ ਹੈ। ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਉਹਨਾਂ ਨੂੰ ਹਸਪਤਾਲ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਸੀ। ਕਰੀਬ ਸ਼ਾਮ ਦੇ ਸਾਢੇ ਕੁ ਸੱਤ ਵਜੇ ਉਹਨਾਂ ਨੂੰ ਸੂਚਨਾ ਮਿਲੀ ਸੀ। ਉਹਨਾਂ ਦਾ ਆਖਣਾ ਹੈ ਕਿ ਸਾਡੇ ਵੱਲੋਂ ਇਸ ਮਾਮਲੇ ਦੀ ਹੁਣ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਅਧਿਕਾਰੀ ਦਾ ਇਹ ਵੀ ਆਖਣਾ ਹੈ ਕਿ ਦੋਸ਼ੀਆਂ ਤੇ ਜਲਦ ਤੋਂ ਜਲਦ ਬਣਦੀ ਕਾਰਵਾਈ ਕੀਤੀ ਜਾਵੇਗੀ। ਇਸ ਸਬੰਧ ਵਿੱਚ ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰ ਅਤੇ ਪੁਲਿਸ ਅਧਿਕਾਰੀ ਸਤਪਾਲ ਸਿੰਘ ਦੇ ਬਿਆਨ ਵੀ ਸਾਹਮਣੇ ਆਏ ਨੇ। ਕੀ ਕੁਝ ਕਿਹਾ ਗਿਆ ਹੈ, ਤੁਹਾਨੂੰ ਵੀ ਸੁਣਾਉਂਦੇ ਹਾਂ।
ਦਵਿੰਦਰ ਸਿੰਘ ਤੇ ਮੇਰਾ ਭਣੇਵਾਂ ਲੱਗਦਾ ਏ। ਸਾਨੂੰ ਜਦੋਂ ਪਤਾ ਲੱਗਾ ਵਾ ਵੀ ਮੁੰਡੇ ਦੇ ਆਪਣਾ ਅਹ, ਰ- ਲੜਾਈ ਹੋਈ ਆ, ਗੋਲੀ ਵੱਜ ਗਈ ਆ, ਗੋਲੀ ਵੱਜ ਗਈ, ਇਹਨੂੰ ਲੈਂਤਾ ਵਾ, ਇਹਦੀ ਡੈਥ ਹੋ ਗਈ ਆ। ਤੇ ਅਸੀਂ ਪਿੰਡੋਂ ਆਉਂਦੇ ਹਾਂ ਤੇ ਆਪਣਾ ਉੱਥੇ ਆਪਣਾ ਇਹਨੂੰ ਰਾਹ 'ਚ ਇਹਨਾਂ ਦਾ ਘਰ ਪੈਂਦਾ ਵਾ। ਉਹਨਾਂ ਪਹਿਲੋਂ ਬੰਦੇ ਲਿਆਂਦੇ ਆ ਵੀ ਰਾਜੀਨਾਮੇ ਵਾਸਤੇ ਤੇ ਉਹਨਾਂ ਨੂੰ ਇਹ ਛੱਡਣ ਜਾਣ ਡੇ, ਛੱਡ ਕੇ ਘਰ ਨੂੰ ਵਾਪਸ ਆਉਣ ਡੇ ਆ। ਇਹਨਾਂ ਦੇ ਘੇਰ ਕੇ ਇਹ ਗੋਲੀ ਮਾਰੀ, ਇਹਦੇ ਮੁੰਡੇ ਦੀ ਛਾਤੀ 'ਚ ਵੱਜੀ ਆ ਤੇ ਅ, ਇਹਦੇ ਡੈਡੀ ਦੇ ਜਿਹੜੇ ਆ ਦਾਤਰ ਮਾਰੇ ਗਏ ਇੱਥੇ ਧੌਣ 'ਚ ਤੇ ਉਹਨਾਂ ਦੇ ਵੀ ਗੋਲੀ ਲੱਗੀ ਆ ਘਰੇ। ਤੇ ਇਹ ਗ- ਮ- ਸਾਡਾ ਤੇ ਭਰਾ ਇਨਸਾਫ ਮਿਲਣਾ ਚਾਹੀਦਾ ਵਾ। ਤੇ ਗੋਲੀ ਇਹਦੀ ਇੱਕ ਲੱਗੀ ਆ ਛਾਤੀ ਦੇ ਵਿੱਚ, ਉੱਥੇ ਮੌਕੇ ਮੌਕੇ ਤੇ ਇਹਦੇ ਡੈਥ ਹੋ ਗਈ ਆ ਤੇ ਪਿਓ ਦੇ ਵੀ ਇੱਕ ਗੋਲੀ।
ਕਿੰਨੀਆਂ ਗੋਲੀਆਂ ਲੱਗੀਆਂ ਜੀ? ਕਿੰਨੀ ਉਮਰ ਮੁੰਡੇ ਦੀ?
ਇੱਕੀ ਸਾਲ ਉਮਰ ਆ ਭਾਜੀ।
ਤੇ ਕੋਈ ਰੰਜਿਸ਼ ਸੀ ਝਗੜੇ?
ਰੰਜਿਸ਼ ਕੋਈ ਨਹੀਂ ਭਾਜੀ, ਇਹ ਸਿਰਫ ਥਾਂ ਦਾ ਚ- ਰੌਲਾ ਸੀ, ਥਾਂ ਇਹਨਾਂ ਦੇ ਅ, ਹੱਕ 'ਚ ਹੋ ਗਿਆ ਦਖਲ ਤੇ ਅ, ਕੁਝ ਮੋਹਤਬਰਾਂ ਨੇ ਆਖਿਆ ਵੀ ਚਲੋ ਆਪਣਾ ਤੁਸੀਂ ਧੜਾ ਪੈ ਕੇ ਰਾਜੀਨਾਮਾ ਕਰਾ ਦਿੰਦੇ ਸਵੇਰੇ, ਤੇ ਇਹਨਾਂ ਨੇ ਆਪਣਾ ਉਹ ਮੋਹਤਬਰਾਂ ਨੂੰ ਘਰ ਛੱਡ ਕੇ ਜਦੋਂ ਆਉਣ ਡੇ ਸੀ, ਉਹਨਾਂ ਨੇ ਘੇਰ ਕੇ ਰਾਹ ਦੇ ਵਿੱਚ ਇਹਨਾਂ ਨੂੰ ਘੇਰ ਕੇ ਗੋਲੀਆਂ ਮਾਰੀਆਂ ਵਾ। ਤੇ ਅਸੀਂ ਚਾਹੁੰਦੇ ਆ ਭਾਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ, ਨੌਜਵਾਨ ਪੁੱਤ ਮਰ ਗਿਆ ਵਾ। ਠੀਕ ਆ ਨੀ ਜੀ।
ਸਰ, ਇਹ ਕੀ ਮੈਟਰ ਹੋਇਆ ਸੀ?
ਮੈਟਰ ਸਾਨੂੰ ਸਾਢੇ ਕੁ ਸੱਤ ਵਜੇ ਅਮਨਦੀਪ ਹਸਪੀਟਲ ਤੋਂ ਫੋਨ ਗਿਆ ਵੀ ਜਿਹੜਾ ਠੱਠੇ ਪਿੰਡ ਝਗੜਾ ਹੋਣ ਕਰਕੇ ਤੇ ਇੱਕ ਲੜਕੇ ਦੀ ਡੈਥ ਹੋ ਗਈ ਆ, ਅਮਨਦੀਪ ਹਸਪੀਟਲ ਆਓ। ਜਿਸ ਤੇ ਅਸੀਂ ਇੱਥੇ ਆਏ ਆ, ਆਣ ਕੇ ਅਸੀਂ ਦੇਖਿਆ ਜੀ ਵੀ ਸਾਰਾ ਮੈਟਰ ਵੈਰੀਫਾਈ ਕੀਤਾ ਵਾ। ਜਸਕਰਨ ਸਿੰਘ ਲੜਕਾ, ਜਿਹਦੀ ਉਮਰ ਵੀਹ ਬਾਈ ਸਾਲ ਹੈ, ਉਹਦੀ ਡੈਥ ਹੋ ਗਈ ਆ। ਉਹਦਾ ਫਾਦਰ ਜਿਹੜਾ ਅਜੀਤ ਸਿੰਘ ਇੰਜਰਡ ਆ, ਉਹਦਾ ਟ੍ਰੀਟਮੈਂਟ ਚੱਲ ਰਿਹਾ। ਅਸੀਂ ਸਟੇਟਮੈਂਟ ਲੈ ਕੇ ਜਿਹੜਾ ਕੇਸ ਰਜਿਸਟਰ ਕਰ ਰਹੇ ਹਾਂ। ਕੇਸ ਰਜਿਸਟਰ ਕਰਕੇ ਇਨਵੈਸਟੀਗੇਸ਼ਨ ਨੂੰ ਸ਼ੁਰੂ ਕਰਕੇ ਇਹਨੂੰ ਜਿਹੜੇ ਇਹਦੇ ਦੋਸ਼ੀ ਹੋਣਗੇ, ਉਹਨੂੰ ਜਲਦੀ ਜਲਦੀ ਗ੍ਰਿਫਤਾਰ ਕਰਕੇ।
ਝਗੜੇ ਦਾ ਕਾਰਨ ਕੀ ਹੈ?
ਝਗੜੇ ਦਾ ਜਿਹੜੇ ਇਹਨਾਂ ਦੱਸਣ ਮੁਤਾਬਕ ਹੈ ਵੀ ਜ਼ਮੀਨ ਦਾ ਕੋਈ ਡਿਸਪਿਊਟ ਹੈਗਾ ਇਹਨਾਂ ਦਾ, ਦੋਵਾਂ ਪਰਿਵਾਰਾਂ ਦਾ ਕੁਛ।
ਕਿੰਨੀ ਉਮਰ ਸੀ ਸਰ ਲੜਕੇ ਦੀ?
ਨੇ ਵੀਹ ਬਾਈ ਸਾਲ ਦੇ ਕਰੀਬ ਸੀ ਜੀ।
ਠੀਕ।